ਸਾਰੇ ਹੀ ਸਾਥੀਆਂ ਦਾ ਮੇਰੇ YouTube channel ਤੇ ਸਵਾਗਤ ਹੈ। ਦੋਸਤੋ, ਬ੍ਰੇਕਿੰਗ ਨਿਊਜ਼ ਹੈ। ਕੇਂਦਰੀ ਵਿਦਿਆਲਿਆ ਸੰਗਠਨ ਅਤੇ Navodaya Vidyalaya ਸਮਿਤੀ ਵਿੱਚ ਵੱਖ-ਵੱਖ ਟੀਚਿੰਗ ਅਤੇ ਨਾਨ ਟੀਚਿੰਗ ਦੀਆਂ ਅਸਾਮੀਆਂ ਲਈ ਭਰਤੀ ਨਿਕਲੀ ਹੈ। ਇਹਨਾਂ ਪੋਸਟਾਂ ਵਾਸਤੇ ਤੁਸੀਂ ਕਿਵੇਂ ਅਪਲਾਈ ਕਰਨਾ ਹੈ, ਕਿੰਨੀਆਂ ਨੇ ਵੈਕੈਂਸੀਆਂ, ਇਸ ਤੋਂ ਇਲਾਵਾ ਕੀ ਰਹੇਗੀ ਯੋਗਤਾ, ਇਸ ਤੋਂ ਇਲਾਵਾ ਸੈਲਰੀ ਕੀ ਰਹੇਗੀ ਅਤੇ ਇਹਨਾਂ ਪੋਸਟਾਂ ਨੂੰ ਅਪਲਾਈ ਕਰਨ ਵਾਸਤੇ ਅੰਤਿਮ ਮਿਤੀ ਕੀ ਹੈ, ਇਸ ਬਾਰੇ ਡਿਟੇਲ ਵਿੱਚ ਜਾਣਕਾਰੀ ਸਾਂਝੀ ਕਰਨ ਤੋਂ ਪਹਿਲਾਂ ਜਿਹੜੇ ਵੀ ਦੋਸਤ ਮੇਰੇ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਨੇ, ਸਰਕਾਰੀ ਨੌਕਰੀ, ਪ੍ਰਾਈਵੇਟ ਨੌਕਰੀ, ਕੰਪੀਟੀਸ਼ਨ ਐਗਜ਼ਾਮ, ਰਿਜ਼ਲਟ, ਐਡਮਿਸ਼ਨ ਅਤੇ ਇਸ ਤੋਂ ਇਲਾਵਾ ਹੋਰ ਚੰਗੀ ਚੰਗੀ ਜਾਣਕਾਰੀ ਵਾਸਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਅਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਜ਼ਰੂਰਤਮੰਦ ਤੱਕ ਇਹ ਵੀਡੀਓ ਪਹੁੰਚ ਜਾਵੇ ਅਤੇ ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ ਆਪਣੇ ਕੰਮ ਤੇ ਲੱਗ ਜਾਵੇ। ਤਾਂ ਦੋਸਤੋ, ਚੱਲਦੇ ਹਾਂ ਜਾਣਕਾਰੀ ਵੱਲ। ਸਭ ਤੋਂ ਪਹਿਲਾਂ ਮੈਂ ਤੁਹਾਨੂੰ ਡਾਇਰੈਕਟਲੀ ਵੈਬਸਾਈਟ ਤੇ ਲੈ ਕੇ ਜਾਵਾਂਗਾ, ਜਿੱਥੇ ਤੁਸੀਂ ਇਹਨਾਂ ਪੋਸਟਾਂ ਲਈ ਅਪਲਾਈ ਕਰਨਾ ਹੈ। ਤਾਂ ਦੋਸਤੋ, ਤੁਸੀਂ cbse.gov.in ਦੇ ਵਿੱਚ ਜਾ ਕੇ ਰਿਕਰੂਟਮੈਂਟ ਤੇ ਕਲਿੱਕ ਕਰਨਾ ਹੈ, ਜੋ ਕਿ ਤੁਸੀਂ ਸਕਰੀਨ ਤੇ ਦੇਖ ਰਹੇ ਹੋ। ਇੱਥੇ ਤੁਸੀਂ ਨੋਟਿਸ ਜਾਂ ਅਨਾਉਂਸਮੈਂਟ ਦੇ ਵਿੱਚ ਦੇਖੋਗੇ, Recruitment of teaching and non teaching post in KVS and NVS 2025। ਇਸ ਤੋਂ ਇਲਾਵਾ ਅਪਲਾਈ ਆਨਲਾਈਨ 31/10/2025 ਲਿਖਿਆ ਹੈ, ਜਦਕਿ 14/11/2025 ਤੋਂ ਜੇ ਆਪਾਂ ਇਸ ਨੂੰ ਕਲਿੱਕ ਕਰਦੇ ਹਾਂ ਤਾਂ ਇੱਥੇ ਤੁਹਾਨੂੰ ਦੱਸ ਦਈਏ ਕਿ website is under maintenance, link will be available tomorrow at 10 AM। ਤਾਂ 10 ਵਜੇ ਕੱਲ੍ਹ ਤੁਹਾਨੂੰ ਇੱਥੇ ਲਿੰਕ ਮਿਲ ਜਾਵੇਗਾ ਆਨਲਾਈਨ ਅਪਲਾਈ ਕਰਨ ਵਾਸਤੇ। ਤੇ ਆਪਾਂ ਦੇਖਦੇ ਹਾਂ ਜੋ ਪੋਸਟਾਂ ਨੇ ਉਹਨਾਂ ਦੀ ਕਿੰਨੀ ਗਿਣਤੀ ਹੈ ਅਤੇ ਤੁਸੀਂ ਕਿਵੇਂ ਅਪਲਾਈ ਕਰ ਸਕਦੇ ਹੋ। ਇਸ ਤੋਂ ਇਲਾਵਾ ਜੋ ਸਿਲੇਬਸ ਵੀ ਟੀਚਿੰਗ ਪੋਸਟ ਅਤੇ ਨਾਨ ਟੀਚਿੰਗ ਵਾਸਤੇ ਇੱਥੇ ਦਿੱਤਾ ਗਿਆ ਹੈ, ਉਹ ਵੀ ਤੁਸੀਂ ਇੱਥੇ ਵਿਜ਼ਿਟ ਕਰਕੇ ਡਾਊਨਲੋਡ ਕਰ ਸਕਦੇ ਹੋ ਅਤੇ ਤੁਸੀਂ ਇਸ ਹਿਸਾਬ ਨਾਲ ਆਪਣੀ ਤਿਆਰੀ ਵੀ ਕਰ ਸਕਦੇ ਹੋ। ਤਾਂ ਦੋਸਤੋ, ਮੈਂ ਆਲਰੇਡੀ ਜੋ ਨੋਟੀਫਿਕੇਸ਼ਨ ਡਾਊਨਲੋਡ ਕਰ ਲਿਆ ਹੈ, ਜੋ ਕਿ ਕੇਂਦਰੀ ਵਿਦਿਆਲਿਆ ਸੰਗਠਨ ਅਤੇ Navodaya Vidyalaya ਸਮਿਤੀ ਵਾਸਤੇ ਹੈ, ਜਿੱਥੇ ਕਿ ਬਹੁਤ ਸਾਰੀਆਂ ਪੋਸਟਾਂ ਨਿਕਲੀਆਂ ਨੇ, ਜਿਨ੍ਹਾਂ ਵਿੱਚ ਅਸਿਸਟੈਂਟ ਕਮਿਸ਼ਨਰ ਦੀ ਪੋਸਟ, ਜੋ ਕਿ ਤੁਹਾਨੂੰ ਦੱਸ ਦਈਏ ਕਿ ਟੋਟਲ ਪੋਸਟਾਂ ਜੋ ਜਨਰਲ ਕੈਟਾਗਰੀ ਵਾਸਤੇ 5, OBC ਵਾਸਤੇ 2, ਜੋ ਕਿ ਨਾਨ ਕ੍ਰੀਮੀ ਲੇਅਰ ਵਾਸਤੇ ਹੈ, SC ਵਾਸਤੇ 1 ਅਤੇ ਟੋਟਲ ਪੋਸਟਾਂ 8 ਨੇ। ਇਸ ਤੋਂ ਇਲਾਵਾ ਅਸਿਸਟੈਂਟ ਕਮਿਸ਼ਨਰ ਅਕੈਡਮਿਕਸ, ਜੋ ਕਿ equivalent to grade A in NVS, ਜੋ ਕਿ ਉੱਪਰਲੀਆਂ ਪੋਸਟਾਂ ਸੀ ਉਹ KVS ਵਾਸਤੇ ਸੀ, ਤਾਂ ਇਹ ਜੋ ਟੋਟਲ ਪੋਸਟਾਂ ਨੇ ਇਹ ਵੀ ਪੋਸਟਾਂ 9 ਨੇ। ਇਸ ਤੋਂ ਇਲਾਵਾ ਪ੍ਰਿੰਸੀਪਲ ਦੀਆਂ ਪੋਸਟਾਂ ਨੇ, ਜਿਨ੍ਹਾਂ ਵਾਸਤੇ ਤੁਹਾਨੂੰ ਦੱਸ ਦਈਏ ਕਿ ਗਰੁੱਪ ਏ ਦੀਆਂ ਪੋਸਟਾਂ ਨੇ KVS ਵਾਸਤੇ ਜੋ ਟੋਟਲ ਪੋਸਟਾਂ 134 ਨੇ ਅਤੇ ਪ੍ਰਿੰਸੀਪਲ ਦੀਆਂ ਪੋਸਟਾਂ ਜੋ NVS ਵਾਸਤੇ ਨੇ ਉਹ ਟੋਟਲ ਪੋਸਟਾਂ 93 ਨੇ, ਜਿਨ੍ਹਾਂ ਦੀ ਤੁਸੀਂ ਬਾਈਫਰਕੇਸ਼ਨ ਜੋ ਕੈਟਾਗਰੀ ਵਾਈਜ਼ ਵੰਡ ਹੈ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ। ਇਸ ਤੋਂ ਇਲਾਵਾ ਨੋਟੀਫਿਕੇਸ਼ਨ ਵੀ ਡਾਊਨਲੋਡ ਕਰਕੇ ਧਿਆਨ ਨਾਲ ਪੜ੍ਹ ਲੈਣਾ। ਤਾਂ ਦੋਸਤੋ, ਵਾਈਸ ਪ੍ਰਿੰਸੀਪਲ ਦੀਆਂ ਪੋਸਟਾਂ ਜੋ KVS ਵਾਸਤੇ ਨੇ ਉਹ ਟੋਟਲ 58 ਨੇ, ਜੋ ਕਿ UR ਵਾਸਤੇ 31, OBC ਨਾਨ ਕ੍ਰੀਮੀ ਲੇਅਰ ਵਾਸਤੇ 15, SC ਵਾਸਤੇ 8 ਅਤੇ ST ਵਾਸਤੇ 4 ਨੇ।
ਇਸ ਤੋਂ ਇਲਾਵਾ ਜੋ PGT ਦੀਆਂ ਪੋਸਟਾਂ ਨੇ, KVS ਦੀਆਂ ਪੋਸਟਾਂ ਤੁਹਾਨੂੰ ਦੱਸ ਦਈਏ, ਟੋਟਲ ਪੋਸਟਾਂ 1465 ਨੇ, ਜਿਸ ਦੀ ਕੈਟਾਗਰੀ ਵਾਈਜ਼ ਵੰਡ ਤੁਸੀਂ ਦੇਖ ਸਕਦੇ ਹੋ। ਪੋਸਟਾਂ Hindi, English, physics, chemistry, mathematics, biology, history, geography, economics, commerce, computer science ਅਤੇ ਬਾਇਓਟੈਕਨੋਲੋਜੀ ਵਾਸਤੇ ਨੇ। ਇਸ ਤੋਂ ਇਲਾਵਾ PGT ਦੀਆਂ ਪੋਸਟਾਂ ਜੋ NVS ਵਾਸਤੇ ਨੇ, ਉਹਨਾਂ ਦੀ ਟੋਟਲ ਗਿਣਤੀ 1513 ਹੈ। ਇਸ ਤੋਂ ਇਲਾਵਾ ਪੋਸਟ ਗ੍ਰੈਜੂਏਟ ਟੀਚਰਸ ਜੋ ਕਿ KVS ਵਾਸਤੇ ਨੇ, ਉਹਨਾਂ ਦੀ ਗਿਣਤੀ ਜੋ 2794 ਅਤੇ NVS ਵਾਸਤੇ ਇਹਨਾਂ ਪੋਸਟਾਂ ਦੀ ਗਿਣਤੀ ਤੁਸੀਂ ਸਕਰੀਨ 'ਤੇ ਦੇਖ ਸਕਦੇ ਹੋ 18 ਹੈ। ਅਤੇ ਇਸ ਤੋਂ ਇਲਾਵਾ ਜੋ ਲਾਇਬ੍ਰੇਰੀਅਨ ਦੀਆਂ ਪੋਸਟਾਂ ਨੇ, ਉਹ ਵੀ ਟੋਟਲ ਪੋਸਟਾਂ 147 ਨੇ। ਇਸ ਤੋਂ ਇਲਾਵਾ TGT ਦੀਆਂ ਪੋਸਟਾਂ ਜੋ NVS ਵਾਸਤੇ ਨੇ, ਉਹਨਾਂ ਦੀ ਟੋਟਲ ਜੋ ਗਿਣਤੀ ਹੈ ਉਹ 2978 ਹੈ। ਅਤੇ ਇਸ ਤੋਂ ਇਲਾਵਾ TGT ਦੀਆਂ ਜੋ ਥਰਡ ਲੈਂਗੁਏਜ ਇਨ NVS, ਉਹਨਾਂ ਦੀ ਗਿਣਤੀ ਜੋ ਮੈਂ ਤੁਹਾਨੂੰ ਦੱਸ ਦੇਵਾਂ 443। ਅਤੇ ਪ੍ਰਾਇਮਰੀ ਟੀਚਰ ਯਾਨੀ ਕਿ PRT ਦੀਆਂ ਪੋਸਟਾਂ ਜੋ ਟੋਟਲ ਪੋਸਟਾਂ ਨੇ 3365 ਪੋਸਟਾਂ ਨੇ। ਅਤੇ ਨਾਨ ਟੀਚਿੰਗ ਪੋਸਟਾਂ ਜੋ KVS ਵਾਸਤੇ ਨੇ, ਉਹਨਾਂ ਦੀ ਟੋਟਲ ਗਿਣਤੀ ਤੁਹਾਨੂੰ ਦੱਸ ਦਈਏ ਕਿ ਟੋਟਲ ਗਿਣਤੀ ਜੋ ਅਲੱਗ-ਅਲੱਗ ਪੋਸਟਾਂ ਵਾਸਤੇ ਤੁਹਾਨੂੰ ਐਡਮਿਨਿਸਟ੍ਰੇਟਿਵ ਪੋਸਟਾਂ ਵਾਸਤੇ 12, ਫਾਈਨਾਂਸ ਅਫਸਰ ਵਾਸਤੇ 5 ਅਤੇ ਸਭ ਤੋਂ ਵੱਧ ਗਿਣਤੀ ਜੋ ਪੋਸਟਾਂ ਨੇ ਜੂਨੀਅਰ ਸੈਕਟਰੀਏਟ ਅਸਿਸਟੈਂਟ ਦੀਆਂ, ਜੋ ਕਿ 714 ਅਤੇ ਸੀਨੀਅਰ ਸੈਕਟਰੀਏਟ ਅਸਿਸਟੈਂਟ ਦੀਆਂ ਜੋ ਪੋਸਟਾਂ ਨੇ 280 ਨੇ। ਇਸ ਤੋਂ ਇਲਾਵਾ ਸਟੈਨੋ ਗ੍ਰੇਡ 1 ਅਤੇ ਗ੍ਰੇਡ 2 ਦੀਆਂ ਵੀ ਪੋਸਟਾਂ ਨੇ ਇਹਨਾਂ ਵਿੱਚ। ਇਸ ਤੋਂ ਇਲਾਵਾ ਨਾਨ ਟੀਚਿੰਗ ਦੀਆਂ ਪੋਸਟਾਂ ਜੋ NVS ਲਈ ਨੇ, ਉਹਨਾਂ ਵਿੱਚ ਅਲੱਗ-ਅਲੱਗ ਗਿਣਤੀ, ਜਿਵੇਂ 46 ਪੋਸਟਾਂ ਜੂਨੀਅਰ ਸੈਕਟਰੀਏਟ ਅਸਿਸਟੈਂਟ ਅਤੇ ਜੋ ਜੂਨੀਅਰ ਸੈਕਟਰੀਏਟ ਅਸਿਸਟੈਂਟ ਜੋ JNV cadre ਦੀਆਂ ਨੇ ਉਹ 552 ਨੇ। ਇਸ ਤੋਂ ਇਲਾਵਾ ਲੈਬ ਅਟੈਂਡੈਂਟ ਦੀਆਂ ਪੋਸਟਾਂ 165, ਮਲਟੀਟਾਸਕਿੰਗ ਸਟਾਫ ਦੀਆਂ ਵੀ ਪੋਸਟਾਂ ਇੱਥੇ 24 ਨੇ। ਤਾਂ ਇਹਨਾਂ ਪੋਸਟਾਂ ਨੂੰ ਤੁਸੀਂ ਆਪਣੀ ਯੋਗਤਾ ਅਨੁਸਾਰ ਜੋ ਕਿ ਨੋਟੀਫਿਕੇਸ਼ਨ ਦੇ ਵਿੱਚ ਦਿੱਤਾ ਹੈ, ਉਸ ਅਨੁਸਾਰ ਤੁਸੀਂ ਭਰ ਸਕਦੇ ਹੋ। ਤੁਹਾਨੂੰ ਫੀਸ ਵੀ ਦੱਸਾਂਗਾ ਕਿੰਨੀ ਹੈ ਇਹਨਾਂ ਪੋਸਟਾਂ ਵਾਸਤੇ। ਆਪਾਂ ਜ਼ਿਆਦਾ ਟਾਈਮ ਨਹੀਂ ਲੈਂਦੇ ਕਿਉਂਕਿ ਤੁਸੀਂ ਨੋਟੀਫਿਕੇਸ਼ਨ ਡਾਊਨਲੋਡ ਕਰ ਲੈਣਾ। ਜੇਕਰ ਕਿਤੇ ਮੁਸ਼ਕਿਲ ਆਉਂਦੀ ਹੈ ਤਾਂ ਕਮੈਂਟ ਬਾਕਸ ਦੇ ਵਿੱਚ ਦੱਸਣਾ। ਸੈਲਰੀ ਵੀ ਹਰ ਇੱਕ ਪੋਸਟ ਦੀ ਇੱਥੇ ਦਿੱਤੀ ਗਈ ਹੈ, ਹਰ ਪੋਸਟ ਦੀ ਸੈਲਰੀ ਜੋ ਕਿ 7th central pay commission ਦੇ ਹਿਸਾਬ ਨਾਲ ਦਿੱਤੀ ਗਈ ਹੈ। ਅਤੇ ਇਸ ਤੋਂ ਇਲਾਵਾ ਤੁਹਾਨੂੰ ਦੱਸ ਦਈਏ ਕਿ ਇਹਨਾਂ ਪੋਸਟਾਂ ਵਾਸਤੇ ਤੁਸੀਂ ਵੈਬਸਾਈਟ cbse.gov.in 'ਤੇ ਵਿਜ਼ਿਟ ਕਰ ਲੈਣਾ ਹੈ। ਇਸ ਤੋਂ ਇਲਾਵਾ ਹੋਰ ਵੈਬਸਾਈਟ ਵੀ ਨੇ www.cbse.gov.in ਅਤੇ kvssangathan.nic.in ਜਾਂ ਫਿਰ navodaya.gov.in 'ਤੇ ਤੁਸੀਂ ਅਪਲਾਈ ਕਰ ਸਕਦੇ ਹੋ। ਆਨਲਾਈਨ ਲਿੰਕ ਕੱਲ੍ਹ 10 ਵਜੇ ਆਨਲਾਈਨ ਹੋ ਜਾਵੇਗਾ। ਉਸ ਤੋਂ ਬਾਅਦ ਤੁਸੀਂ ਇਹਨਾਂ ਪੋਸਟਾਂ ਨੂੰ ਭਰ ਸਕਦੇ ਹੋ ਅਤੇ ਪ੍ਰੋਸੈਸਿੰਗ ਫੀਸ ਹਰ ਇੱਕ ਕੈਂਡੀਡੇਟ ਨੂੰ 500 ਰੁਪਏ ਪੇ ਕਰਨੀ ਪਵੇਗੀ ਅਤੇ ਪੋਸਟਾਂ ਅਨੁਸਾਰ ਤੁਸੀਂ ਸਕਰੀਨ 'ਤੇ ਫੀਸ ਵੀ ਦੇ ਸਕਦੇ ਹੋ। 2300, 1500 ਹਰ ਇੱਕ ਪੋਸਟ ਦੀ ਅਲੱਗ-ਅਲੱਗ ਫੀਸ ਹੈ। ਇਸ ਹਿਸਾਬ ਨਾਲ ਤੁਸੀਂ ਫੀਸ ਭਰ ਕੇ 14 ਨਵੰਬਰ ਤੋਂ ਸਵੇਰੇ 10 ਵਜੇ ਤੋਂ ਸ਼ੁਰੂ ਹੋ ਕੇ 4 ਦਸੰਬਰ 2025 11:50 ਜੋ ਰਾਤ ਦੇ, ਉਦੋਂ ਤੱਕ ਤੁਸੀਂ ਇਹਨਾਂ ਪੋਸਟਾਂ ਨੂੰ ਅਪਲਾਈ ਕਰ ਸਕਦੇ ਹੋ। ਤਾਂ ਦੋਸਤੋ, ਉਮੀਦ ਕਰਦਾ ਹਾਂ ਕਿ ਜਾਣਕਾਰੀ ਤੁਹਾਨੂੰ ਪਸੰਦ ਆਈ ਹੋਵੇਗੀ। ਜ਼ਰੂਰਤਮੰਦ ਤੱਕ ਸ਼ੇਅਰ ਜ਼ਰੂਰ ਕਰ ਦੇਣਾ। ਇੰਨੀ ਜਾਣਕਾਰੀ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦਾ ਹਾਂ। ਅਗਲੀ ਵੀਡੀਓ ਨਾਲ ਜਲਦ ਹੀ ਮਿਲਾਂਗੇ। Thank you, thank you for watching my channel. Thanks once again to all my viewers.